ਸਾਂਝਾ ਕਰਨ ਦੇ ਲਈ। ਪੰਜਾਬੀਆਂ ਦਾ ਕੋਈ ਵੀ ਖੁਸ਼ੀ ਦਾ ਦਿਹਾੜਾ ਨੱਚਣ ਗਾਉਣ ਤੋਂ ਬਿਨਾਂ ਅਧੂਰਾ ਰਹਿੰਦਾ ਹੈ। ਪੰਜਾਬੀ ਮੁਟਿਆਰਾਂ ਦਾ ਗਿੱਧਾ ਜਿੱਥੇ ਸਾਡੇ ਸਾਰਿਆਂ ਵਿੱਚ ਜੋਸ਼ ਭਰਦਾ ਹੈ, ਉੱਥੇ ਹਰ ਇੱਕ ਦੇ ਪੈਰ ਥਿਰਕਣ ਲਈ ਤਿਆਰ ਹੋ ਜਾਂਦੇ ਹਨ।
ਸੋ ਇਸ ਦਿਹਾੜੇ ਦੀ ਰੌਣਕ ਵਧਾਉਣ ਲਈ ਸਾਡੀਆਂ ਮੁਟਿਆਰਾਂ ਸਟੇਜ ਤੇ ਧਮਾਲਾਂ ਪਾਉਣ ਲਈ ਲੈ ਕੇ ਆ ਰਹੀਆਂ ਹਨ ਪੰਜਾਬ ਦਾ ਲੋਕ ਨਾਚ ਗਿੱਧਾ, ਗਿੱਧਾ, ਗਿੱਧਾ।
ਆਈ ਏ ਸੁਨਾਸਰੀ, ਜਾਈ ਏ ਸੁਨਾਸਰੀ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਏ ਸੁਨਾਸਰੀ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਏ ਸੁਨਾਸਰੀ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਏ ਸੁਨਾਸਰੀ। ਬੱਲੇ ਬੱਲੇ ਬਈ ਪੀਂਘ ਪਈ ਤੇਰੇ ਆਸਰੇ, ਬੱਲੇ ਬੱਲੇ ਬਈ ਪੀਂਘ ਪਾਈ ਤੇਰੇ ਆਸਰੇ, ਝੂਟਾ ਦੇ ਜਾਵੇ ਸੁਨਹਿਰੀ ਪੱਗ ਵਾਲਿਆ, ਪੀਂਘ ਪਾਈ ਤੇਰੇ ਆਸਰੇ, ਝੂਟਾ ਦੇ ਜਾਵੇ ਸੁਨਹਿਰੀ ਪੱਗ ਵਾਲਿਆ, ਪੀਂਘ ਪਾਈ ਤੇਰੇ ਆਸਰੇ। ਸੋਨਾ ਭਰਿਆ ਦੁੱਧ ਦਾ ਮੈਂ ਪੀਲਾ ਪੀਲਾ ਕਰਦੀ ਵੇ, ਧੀ ਵੱਡਿਆਂ ਸਰਦਾਰਾਂ ਦੀ ਗਗੜੇ ਦੀਆਂ ਮਿੰਨਤਾਂ ਕਰਦੀ ਵੇ, ਧੀ ਵੱਡਿਆਂ ਸਰਦਾਰਾਂ ਦੀ ਗਗੜੇ ਦੀਆਂ ਮਿੰਨਤਾਂ ਕਰਦੀ ਵੇ, ਧੀ ਵੱਡਿਆਂ ਸਰਦਾਰਾਂ ਦੀ ਗਗੜੇ ਦੀਆਂ ਮਿੰਨਤਾਂ ਕਰਦੀ ਵੇ। ਖੰਡ ਕੁੜੀਓ ਵੀਰਾਂ ਬਾਝ ਨਾ ਪੈਂਦੀ, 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 ਖੰਡ ਕੁੜੀਓ ਵੀਰਾਂ ਬਾਝ ਨਾ ਪੈਂਦੀ। ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੰਡ ਬੰਨ੍ਹ ਦਿਓ, ਗਿੱਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੰਡ ਬੰਨ੍ਹ ਦਿਓ, ਗਿੱਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੰਡ ਬੰਨ੍ਹ ਦਿਓ। ਤਿੰਨ ਦਿਨਾਂ ਦੀ ਤਿੰਨ ਪਾ ਮੱਖਣੀ, ਤਿੰਨ ਦਿਨਾਂ ਦੀ ਤਿੰਨ ਪਾ ਮੱਖਣੀ, ਖਾ ਗਿਆ ਤਲੀ ਤੇ ਧਰ ਕੇ। ਬੱਲੇ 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 ਬੱਲੇ, ਲੋਕੀ ਕਹਿੰਦੇ ਕਾਲਾ ਕਾਲਾ, ਮੈਂ ਲੱਭਿਆ ਸੀ ਮਰ ਕੇ, ਫੁੱਲ ਵੇ ਗੁਲਾਬ ਦਿਆ, ਕਰਕੇ ਫੁੱਲ ਵੇ ਗੁਲਾਬ ਦਿਆ, ਆਲਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆਲਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ। ਪਿੱਪਲੀ ਹੇਠਾਂ ਪੀਂਘਾਂ ਪਈਆਂ, ਦੋ ਮੁਟਿਆਰਾਂ ਝੂਟਣ ਆਈਆਂ, ਪਿੱਪਲੀ ਹੇਠਾਂ ਪੀਂਘਾਂ ਪਈਆਂ, ਦੋ ਮੁਟਿਆਰਾਂ ਝੂਟਣ ਆਈਆਂ। ਜੋੜਾ ਟੁੱਟ ਗਿਆ ਵੰਗਾਂ ਦਾ, ਮੈਂ ਆਸ਼ਿਕ ਹੋ ਗਈ ਵੇ ਤੇਰਾ ਪੀੜ ਵੇਖ ਕੇ ਦੰਦਾਂ ਦਾ, ਮੈਂ ਆਸ਼ਿਕ ਹੋ ਗਈ ਵੇ ਤੇਰਾ ਪੀੜ ਵੇਖ ਕੇ ਦੰਦਾਂ ਦਾ, ਮੈਂ ਆਸ਼ਿਕ ਹੋ ਗਈ ਵੇ ਤੇਰਾ ਪੀੜ ਵੇਖ ਕੇ ਦੰਦਾਂ ਦਾ। ਆਰੀ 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 ਚਿੱਠੀਆਂ ਮੈਂ ਲਿਖਦੀ, ਤੂੰ ਕਾਹਦਾ ਪਟਵਾਰੀ, ਚਿੱਠੀਆਂ ਮੈਂ ਲਿਖਦੀ, ਤੂੰ ਕਾਹਦਾ ਪਟਵਾਰੀ, ਚਿੱਠੀਆਂ ਮੈਂ ਲਿਖਦੀ, ਤੂੰ ਕਾਹਦਾ ਪਟਵਾਰੀ, ਚਿੱਠੀਆਂ ਮੈਂ ਲਿਖਦੀ। ਏ ਆ ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਰੋਟੀ ਖਾਂਦਾ ਮੇਰੇ ਤੋਂ, ਪਾਣੀ ਪੀਂਦਾ ਨਲਕੇ ਤੋਂ, ਰੋਟੀ ਖਾਂਦਾ ਮੇਰੇ ਤੋਂ, ਪਾਣੀ ਪੀਂਦਾ ਨਲਕੇ ਤੋਂ। ਡਰ ਗਿਆ ਨੀ, ਡਰ ਗਿਆ ਨੀ, ਡਰ ਗਿਆ ਨੀ ਮੈਂ ਦਬਕੇ ਤੋਂ, ਡਰ ਗਿਆ ਨੀ, ਡਰ ਗਿਆ ਨੀ ਮੇਰੇ ਦਬਕੇ ਤੋਂ, ਡਰ ਗਿਆ ਨੀ, ਡਰ ਗਿਆ ਨੀ ਮੇਰੇ ਦਬਕੇ ਤੋਂ। ਬੱਲੇ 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 ਬੱਲੇ, ਤਾਈਆਂ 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 ਹੁਣ ਇਸ ਚੱਲੀਆਂ ਨੇ, ਬੜੀਆਂ ਰੌਣਕਾਂ ਲਾਈਆਂ ਹੁਣ ਇਸ ਚੱਲੀਆਂ ਨੇ, ਬੜੀਆਂ ਰੌਣਕਾਂ ਲਾਈਆਂ ਹੁਣ ਇਸ ਚੱਲੀਆਂ ਨੇ, ਬੜੀਆਂ ਰੌਣਕਾਂ ਲਾਈਆਂ ਹੁਣ ਇਸ ਚੱਲੀਆਂ ਨੇ। ਏ ਹਾਂ।